ਕਹਾਣੀ ਇੱਕ ਕਫਨ ਦੋ ਲਾਸ਼ਾਂ, ਬਹੁਤ ਹੀ ਦੁਖਦਾਈ ਕਹਾਣੀ, ਜਿਸ ਨੂੰ ਲਿਖਿਆ ਹੈ ਪਲਵਿੰਦਰ ਸਿੰਘ ਗੁਰਨਾ ਜੀ ਨੇ। ਗੱਲ ਜਵਾਨੀ ਦੇ ਉਹਨਾਂ ਦਿਨਾਂ ਦੀ ਹੈ ਜਦੋਂ ਮੈਂ 18ਵੇਂ ਵਿੱਚ ਪੈਰ ਧਰਿਆ ਸੀ। ਕਾਲਜ ਦਾ ਚਾਅ ਤੇ ਚੜ੍ਹੀ ਜਵਾਨੀ ਕਾਰਨ ਚਿੱਤ ਹਮੇਸ਼ਾ ਹੀ ਅਸਮਾਨੀਆਂ ਉਡਾਰੀਆਂ ਲਾਉਂਦਾ ਰਹਿੰਦਾ ਸੀ। ਕਾਲਜ ਦੇ ਸ਼ੁਰੂਆਤੀ ਦਿਨਾਂ ਦੀ ਹੀ ਗੱਲ ਹੈ, ਜਦੋਂ ਮੈਂ ਅੰਗਰੇਜ਼ੀ ਦਾ ਲੈਕਚਰ ਲਾ ਕੇ ਬਾਹਰ ਗਾਰਡਨ ਵਿੱਚ ਜਾ ਬੈਠਾ। ਮੈਂ ਅਕਸਰ ਹੀ ਵਿਹਲੇ ਸਮੇਂ ਉਸ ਗਾਰਡਨ ਵਿੱਚ ਬੈਠ ਜਾਂਦਾ ਸੀ। ਜਿਸ ਗਾਰਡਨ ਵਿੱਚ ਮੈਂ ਬੈਠਦਾ ਸਾਂ, ਉੱਥੇ ਅਕਸਰ ਹੀ ਮੁੰਡਿਆਂ ਤੇ ਕੁੜੀਆਂ ਦਾ ਤਾਂਤਾ ਲੱਗਿਆ ਰਹਿੰਦਾ ਸੀ। ਪਰ ਕੁਦਰਤ ਦੀ ਖੇਡ, ਉਸ ਦਿਨ ਉੱਥੇ ਸਿਰਫ਼ ਇੱਕ ਦੋ ਮੁੰਡੇ ਤੇ ਦੋ ਚਾਰ ਕੁੜੀਆਂ ਹੀ ਬੈਠੀਆਂ ਸਨ। ਉਹਨਾਂ ਵਿੱਚੋਂ ਇੱਕ ਕੁੜੀ, ਜੋ ਬਿਨਾਂ ਇੱਧਰ-ਉੱਧਰ ਦੇਖੇ ਆਪਣੇ ਕਿਸੇ ਕੰਮ ਵਿੱਚ ਮਸਰੂਫ਼ ਸੀ, ਮੇਰੀ ਖਿੱਚ ਦਾ ਕੇਂਦਰ ਬਣੀ। ਉਸ ਨੂੰ ਦੇਖਦਿਆਂ ਹੀ ਇੱਕ ਅਜੀਬ ਜਿਹੀ ਕਸ਼ਕ ਮੇਰੇ ਦਿਲ ਵਿੱਚ ਪੈਦਾ ਹੋਈ। ਮੈਂ ਉਸ ਨਾਲ ਗੱਲ ਕਰਨਾ ਚਾਹੁੰਦਾ ਸੀ, ਪਰ ਮੈਂ ਸਮਝ ਨਹੀਂ ਸੀ ਪਾ ਰਿਹਾ ਕਿ ਮੈਂ ਉਸ ਨਾਲ ਗੱਲ ਕਿਵੇਂ ਕਰਾਂ। ਮੈਂ ਟਿਕਟਕੀ ਲਗਾ ਕੇ ਉਸ ਵੱਲ ਵੇਖਦਾ ਰਿਹਾ ਤੇ ਕਿ ਉਹ ਕਦੋਂ ਮੇਰੇ ਵੱਲ ਵੇਖੇ, ਪਰ ਉਹ ਆਪਣੇ ਕੰਮ ਵਿੱਚ ਮਸਰੂਫ਼ ਸੀ ਤੇ ਉਸ ਨੂੰ ਆਪਣੇ ਆਲੇ-ਦੁਆਲੇ ਦੀ ਕੋਈ ਸੁੱਧ-ਬੁੱਧ ਨਹੀਂ ਸੀ। ਆਪਣੇ ਕੰਮ ਤੋਂ ਵਿਹਲੇ ਹੋ ਕੇ ਉਸ ਨੇ ਮੇਰੇ ਵੱਲ ਇੰਜ ਵੇਖਿਆ ਜਿਵੇਂ ਕੋਈ ਅਜਨਬੀ ਘਰ ਵਿੱਚ ਆ ਗਿਆ ਹੋਵੇ। ਉਹ ਉਸੇ ਤਰ੍ਹਾਂ ਉੱਥੇ ਸ਼ਾਂਤ ਬੈਠੀ ਰਹੀ। ਕਿਸੇ-ਕਿਸੇ ਵੇਲੇ ਉਹ ਮੇਰੇ ਵੱਲ ਤੇ ਫਿਰ ਆਪਣੀਆਂ ਸਹੇਲੀਆਂ ਵੱਲ ਇੰਜ ਵੇਖਦੀ ਜਿਵੇਂ ਜ਼ਿੰਦਗੀ ਦੇ ਨਾਟਕ ਦਾ ਪਹਿਲਾ ਤੇ ਆਖ਼ਰੀ ਅਧਿਆਇ ਪੜ੍ਹ ਰਹੀ ਹੋਵੇ। ਇਸੇ ਤਰ੍ਹਾਂ ਦੀ ਕਸ਼ਮਕਸ਼ ਵਿੱਚ ਦਿਨ ਕਿਵੇਂ ਬੀਤ ਗਿਆ, ਪਤਾ ਹੀ ਨਾ ਲੱਗਾ। ਕਹਿੰਦੇ ਹਨ, ਜਿੱਥੇ ਚਾਹ ਉੱਥੇ ਰਾਹ। ਅਗਲੇ ਦਿਨ ਮੈਂ ਕਾਲਜ ਦੀ ਲਾਇਬ੍ਰੇਰੀ ਵਿੱਚੋਂ ਕਿਤਾਬ ਇਸ਼ੂ ਕਰਵਾ ਰਿਹਾ ਸੀ, ਜਦੋਂ ਦੂਜੀ ਵਾਰ ਮੈਂ ਉਸ ਨੂੰ ਵੇਖਿਆ। ਮੈਂ ਕਾਲਜ ਦੇ ਦਿਨਾਂ ਵਿੱਚ ਨਾਨਕ ਸਿੰਘ ਦੇ ਬਹੁਤ ਨਾਵਲ ਪੜ੍ਹੇ। ਉਸ ਦਿਨ ਵੀ ਮੈਂ ਉਹਨਾਂ ਦਾ ਨਾਵਲ ਪਵਿੱਤਰ ਪਾਪੀ ਇਸ਼ੂ ਕਰਾਉਣ ਲਈ ਕਤਾਰ ਵਿੱਚ ਖੜ੍ਹਾ ਸੀ। ਕਤਾਰ ਵਿੱਚ ਖੜ੍ਹੇ ਦੇ ਉਹ ਕੁੜੀ ਫੇਰ ਮੇਰੇ ਨਜ਼ਰੀਂ ਪਈ। ਉਸ ਨੂੰ ਦੇਖਦੇ ਹੀ ਤਰ੍ਹਾਂ-ਤਰ੍ਹਾਂ ਦੇ ਵਿਚਾਰ ਮੇਰੇ ਮਨ ਵਿੱਚ ਚੱਲਣ ਲੱਗੇ ਅਤੇ ਅਜੇ ਮੈਂ ਉਸ ਬਾਰੇ ਸੋਚ ਹੀ ਰਿਹਾ ਸਾਂ ਕਿ ਉਹ ਇੱਕਦਮ ਮੇਰੇ ਕੋਲ ਆ ਕੇ ਖੜੋ ਗਈ। ਇੱਕਦਮ ਉਸ ਨੂੰ ਆਪਣੇ ਸਾਹਮਣੇ ਦੇਖ ਕੇ ਮੇਰੇ ਤਾਂ ਜਿਵੇਂ ਸਾਹ ਹੀ ਸੂਤੇ ਗਏ। ਕਈ ਤਰ੍ਹਾਂ ਦੀਆਂ ਕਲਪਨਾਵਾਂ ਮਨ ਵਿੱਚ ਘੜਨ ਲੱਗਾ। ਇਸ ਤੋਂ ਪਹਿਲਾਂ ਕਿ ਮੈਂ ਕੁਝ ਬੋਲਦਾ ਜਾਂ ਪੁੱਛਦਾ, ਉਹ ਇੱਕਦਮ ਬੋਲੀ, "ਕੀ ਤੁਸੀਂ ਇਹ ਨਾਵਲ ਪੜ੍ਹਨ ਤੋਂ ਬਾਅਦ ਮੈਨੂੰ ਦੇ ਸਕਦੇ ਹੋ?" ਉਸ ਦੇ ਬੋਲਣ ਦਾ ਅੰਦਾਜ਼ ਅਤੇ ਆਵਾਜ਼ ਸੁਣ ਕੇ ਹੀ ਮੈਂ ਤਾਂ ਉਸ ਦਾ ਕਾਇਲ ਹੋ ਗਿਆ ਅਤੇ ਮੈਨੂੰ ਕੁਝ ਨਾ ਔੜਿਆ ਅਤੇ ਬਿਨਾਂ ਸੋਚੇ ਸਮਝੇ ਮੈਂ ਸਿਰ ਹਾਂ ਵਿੱਚ ਹਿਲਾ ਦਿੱਤਾ। ਇਸ ਤੋਂ ਪਹਿਲਾਂ ਕਿ ਉਹ ਉੱਥੋਂ ਚਲੀ ਜਾਂਦੀ, ਮੈਂ ਮੌਕਾ ਸੰਭਾਲਦਿਆਂ ਉਸ ਤੋਂ ਉਸ ਦਾ ਨਾਂ ਪੁੱਛਿਆ।
ਅਸ਼ਨੂਰ ਕੌਰ ਬੋਲ ਕੇ ਜਦੋਂ ਉਸਨੇ ਆਪਣਾ ਨਾਂ ਦੱਸਿਆ ਤਾਂ ਅਜਿਹੀ ਝਰਨਾਹਟ ਪੈਦਾ ਹੋਈ ਜੋ ਦੇਖਣ ਵਾਲੇ ਅਤੇ ਵੇਖੇ ਜਾਣ ਵਾਲੇ ਵਿਚਾਲੇ ਪੈਦਾ ਹੁੰਦੀ ਹੈ। ਉਸ ਦਿਨ ਜਦੋਂ ਅਸੀਂ ਮਿਲੇ, ਮੇਰੀ ਤੇ ਅਸ਼ਨੂਰ ਦੀ ਆਤਮਾ ਇੱਕ ਦੂਜੇ ਦੇ ਇੰਨੀ ਨੇੜੇ ਪਹੁੰਚ ਗਈ ਸੀ ਅਤੇ ਉਸੇ ਤਾਂਘ ਕਾਰਨ ਅਸ਼ਨੂਰ ਮੈਨੂੰ ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਨਜ਼ਰ ਆਈ ਸੀ। ਜਾਂ ਕਿ ਮੈਨੂੰ ਜਵਾਨੀ ਦਾ ਨਸ਼ਾ ਸੀ, ਜਿਸ ਕਰਕੇ ਮੈਂ ਅਜਿਹਾ ਕਿਆਸ ਕੀਤਾ। ਇਹ ਸੱਚ ਹੈ ਕਿ ਉਸ ਘੜੀ ਮੈਨੂੰ ਇਸ ਤਰ੍ਹਾਂ ਦਾ ਅਹਿਸਾਸ ਹੋਇਆ ਜੋ ਕਦੇ ਨਹੀਂ ਸੀ ਹੋਇਆ। ਮੇਰੇ ਦਿਲ ਵਿੱਚ ਇੱਕ ਨਵੀਂ ਤਰ੍ਹਾਂ ਦਾ ਸ਼ਾਂਤ ਭਾਵ ਉਪਜਿਆ। ਇਸ ਤਰ੍ਹਾਂ ਅਸ਼ਨੂਰ ਨਾਲ ਮੇਰੀ ਦੂਜੀ ਮਿਲਣੀ ਦੀਆਂ ਘੜੀਆਂ ਖ਼ਤਮ ਹੋ ਗਈਆਂ ਅਤੇ ਇਕੱਲ ਦੇ ਬੰਧਨਾਂ ਤੋਂ ਆਜ਼ਾਦ ਹੋ ਕੇ ਮੈਂ ਪਿਆਰ ਦੇ ਰਾਹ ਵੱਲ ਤੁਰਿਆ। ਹੁਣ ਹਰ ਮਿਲਣੀ ਉੱਤੇ ਉਸਦੀ ਖੂਬਸੂਰਤੀ ਦੇ ਨਵੇਂ ਪਹਿਲੂ ਨਜ਼ਰੀਂ ਪੈਂਦੇ। ਉਸਦੀ ਨਿੱਘੀ ਰੂਹ ਵਿੱਚ ਝਾਕਣ ਦਾ ਮੌਕਾ ਮਿਲਦਾ। ਅਸ਼ਨੂਰ ਵਿੱਚ ਜਿਸਮਾਨੀ ਤੇ ਰੂਹਾਨੀ ਦੋਵਾਂ ਤਰ੍ਹਾਂ ਦੀ ਖੂਬਸੂਰਤੀ ਸੀ। ਉਸਦੀ ਖੂਬਸੂਰਤੀ ਜਿਸਮ ਦੇ ਸੰਪੂਰਨ ਆਕਾਰ ਵਿੱਚ ਹੀ ਨਹੀਂ, ਸਗੋਂ ਉਸਦੀ ਆਤਮਾ ਦੀ ਉੱਚਤਾ ਵਿੱਚ ਵੀ ਸੀ, ਜੋ ਸਫ਼ੈਦ ਰੌਸ਼ਨੀ ਵਾਂਗ ਧਰਤੀ ਤੇ ਆਕਾਸ਼ ਵਿੱਚ ਚਾਨਣ ਕਰ ਰਹੀ ਸੀ। ਅਸ਼ਨੂਰ ਬਹੁਤ ਬੋਲਣ ਦੀ ਬਜਾਏ ਕਿਸੇ ਡੂੰਘੀ ਸੋਚ ਵਿੱਚ ਮਗਨ ਰਹਿੰਦੀ ਸੀ। ਉਸ ਦੀ ਚੁੱਪ ਵਿੱਚ ਅਜਿਹਾ ਸੰਗੀਤ ਸੀ ਜੋ ਮਨੁੱਖ ਨੂੰ ਸੁਪਨਿਆਂ ਦੀ ਦੁਨੀਆ ਵਿੱਚ ਪਹੁੰਚਾ ਦਿੰਦਾ ਸੀ। ਇੱਕ ਦਿਨ ਅਸੀਂ ਕਾਲਜ ਦੇ ਗਾਰਡਨ ਵਿੱਚ ਚੁੱਪ ਬੈਠੇ ਸਾਂ ਕਿ ਪਹਿਲਾਂ ਕੌਣ ਗੱਲ ਸ਼ੁਰੂ ਕਰੇ। ਪਰ ਦੋ ਰੂਹਾਂ ਵਿੱਚ ਜਾਣ-ਪਛਾਣ ਦਾ ਸਾਧਨ ਕੇਵਲ ਬੋਲ-ਚਾਲ ਹੀ ਨਹੀਂ ਹੁੰਦਾ। ਜੋ ਕੁਝ ਜ਼ਬਾਨ ਤੋਂ ਨਿਕਲਦਾ ਹੈ, ਉਸ ਤੋਂ ਵੀ ਉਚੇਰਾ ਤੇ ਪਵਿੱਤਰ ਹੋਰ ਵੀ ਕੁਝ ਹੈ। ਜਿਵੇਂ ਕਿ ਚੁੱਪ ਸਾਡੀਆਂ ਰੂਹਾਂ ਨੂੰ ਰੁਸ਼ਨਾਉਂਦੀ ਹੈ, ਸਾਡੇ ਦਿਲਾਂ ਵਿੱਚ ਭੇਦ ਭਰੀ ਗੱਲ ਕਹਿੰਦੀ ਹੈ ਅਤੇ ਇੱਕ ਦੂਜੇ ਦੇ ਨੇੜੇ ਕਰਦੀ ਹੈ। ਚੁੱਪ ਸਾਨੂੰ ਸਾਡੇ ਆਪੇ ਤੋਂ ਅਲੱਗ ਕਰਦੀ ਹੈ ਤੇ ਰੂਹ ਦੀ ਉੱਚਾਈ ਵਿੱਚ ਤਾਰੀਆਂ ਲਵਾਉਂਦੀ ਹੈ ਅਤੇ ਸਾਨੂੰ ਪਰਮਾਤਮਾ ਦੇ ਨੇੜੇ ਲਿਆਉਂਦੀ ਹੈ। ਕਹਿੰਦੇ ਹਨ, ਔਰਤ ਦੀ ਇੱਕ ਨਜ਼ਰ ਤੁਹਾਨੂੰ ਦੁਨੀਆ ਦਾ ਸਭ ਤੋਂ ਖੁਸ਼ਨਸੀਬ ਮਨੁੱਖ ਬਣਾ ਦਿੰਦੀ ਹੈ। ਉਸ ਦਿਨ ਅਸ਼ਨੂਰ ਦੇ ਮੂੰਹੋਂ ਨਿਕਲੇ ਉਹਨਾਂ ਸ਼ਬਦਾਂ ਨੇ ਜਿਵੇਂ ਮੈਨੂੰ ਬੀਤੇ ਅਤੇ ਭਵਿੱਖ ਵਿਚਕਾਰ ਜਕੜ ਲਿਆ ਹੋਵੇ, ਜਿਵੇਂ ਕਿਸੇ ਕਿਸ਼ਤੀ ਨੂੰ ਸਾਗਰ ਦਾ ਸਹਾਰਾ ਮਿਲ ਗਿਆ ਹੋਵੇ। ਉਸ ਦੇ ਸ਼ਬਦਾਂ ਨੇ ਮੈਨੂੰ ਜਵਾਨੀ ਦੀ ਇਕੱਲ ਦੀ ਨੀਂਦ ਤੋਂ ਜਗਾ ਦਿੱਤਾ ਅਤੇ ਉਸ ਰਾਹ ਵੱਲ ਤੋਰਿਆ ਜਿੱਥੇ ਜੀਵਨ ਅਤੇ ਮੌਤ ਆਪਣਾ-ਆਪਣਾ ਰੋਲ ਅਦਾ ਕਰਦੇ ਹਨ। ਅਸੀਂ ਕਿੰਨਾ ਹੀ ਚਿਰ ਗਾਰਡਨ ਵਿੱਚ ਬੈਠੇ ਕੁਦਰਤ ਦੇ ਰੰਗਾਂ ਦਾ ਆਨੰਦ ਮਾਣਦੇ ਰਹੇ ਅਤੇ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਕੋਈ ਦੈਵੀ ਨਜ਼ਰ ਸਾਡੀ ਮਿਲਣੀ ਦੀ ਗਵਾਹੀ ਭਰ ਰਹੀ ਹੋਵੇ।
ਇਹ ਸੋਚਣਾ ਗਲਤ ਹੈ ਕਿ ਪਿਆਰ ਲੰਮੇ ਸਾਥ ਅਤੇ ਵਧੇਰੇ ਮੇਲ-ਜੋਲ ਤੋਂ ਉਪਜਦਾ ਹੈ। ਪਿਆਰ ਤਾਂ ਰੂਹ ਦੀ ਸਾਂਝ ਦੀ ਪੈਦਾਵਾਰ ਹੈ ਅਤੇ ਜੇ ਇਹ ਸਾਂਝ ਇੱਕ ਪਲ ਵਿੱਚ ਪੈਦਾ ਨਹੀਂ ਹੁੰਦੀ ਤਾਂ ਇਹ ਸਾਲਾਂ ਤੱਕ ਜਾਂ ਪੁਸ਼ਤਾਂ ਤੱਕ ਵੀ ਪੈਦਾ ਨਹੀਂ ਹੁੰਦੀ। ਸਮਾਂ ਬੀਤਦਾ ਗਿਆ। ਕਾਲਜ ਦੇ ਦਿਨਾਂ ਬਾਅਦ ਵੀ ਸਾਡੀ ਸਾਂਝ ਬਰਕਰਾਰ ਰਹੀ। ਉਸ ਸਮੇਂ ਤੱਕ ਅਸਨੂਰ ਮੇਰੇ ਲਈ ਇੱਕ ਦੋਸਤ ਨਾਲੋਂ ਵਧੇਰੇ ਅਜ਼ੀਜ਼ ਅਤੇ ਰੂਹ ਤੋਂ ਵਧੇਰੇ ਪਿਆਰੀ ਲੱਗਣ ਲੱਗੀ ਸੀ। ਮੇਰੇ ਲਈ ਉਹ ਇੱਕ ਮਹਾਨ ਵਿਚਾਰ ਅਤੇ ਸੁੰਦਰ ਸੁਪਨਾ ਬਣ ਗਈ ਸੀ। ਜਲਦ ਹੀ ਇਹ ਸੁਪਨਾ ਜਿਵੇਂ ਟੁੱਟਣ ਵਾਲਾ ਸੀ। ਅਸਨੂਰ ਨੂੰ ਵਿਆਹੁਣ ਦੀਆਂ ਤਿਆਰੀਆਂ ਹੋ ਰਹੀਆਂ ਸੀ। ਤਕਦੀਰ ਨੇ ਅਸਨੂਰ ਨੂੰ ਜਕੜ ਲਿਆ ਸੀ। ਇਸ ਤਰ੍ਹਾਂ ਇੱਕ ਨੇਕ ਆਤਮਾ ਫੁੱਲਾਂ ਦੀ ਖੁਸ਼ਬੂ ਵਾਂਗ ਮਹਿਕਦੀ, ਆਜ਼ਾਦ ਉੱਡਦੀ ਹੋਈ ਕੁੜਿੱਕੀ ਵਿੱਚ ਆ ਫਸੀ। ਉਸ ਨੂੰ ਮਿਲਿਆਂ ਇੱਕ ਹਫ਼ਤਾ ਲੰਘ ਗਿਆ ਸੀ। ਅਸਨੂਰ ਦਾ ਪਿਆਰ ਹੀ ਮੇਰੇ ਲਈ ਸਭ ਕੁਝ ਸੀ। ਅਸਨੂਰ ਦਾ ਪਿਆਰ ਮੇਰੇ ਲਈ ਅਜਿਹੀ ਡੂੰਘੀ ਖਿੱਚ ਸੀ ਜੋ ਆਤਮਾ ਨੂੰ ਸੰਤੁਸ਼ਟ ਕਰਦੀ ਸੀ। ਉਸ ਸਮੇਂ ਪ੍ਰਭਾਤ ਵੇਲੇ ਜਦੋਂ ਮੈਂ ਖੇਤਾਂ ਵੱਲ ਜਾਂਦਾ ਸੀ ਤਾਂ ਮੈਨੂੰ ਕੁਦਰਤ ਵਿੱਚੋਂ ਕਾਦਰ ਦਾ ਜਲਵਾ ਨਜ਼ਰੀਂ ਪੈਂਦਾ ਸੀ। ਅਸਨੂਰ ਨਾਲ ਗੁਜ਼ਾਰੇ ਦਿਨ ਪਰਛਾਵੇਂ ਵਾਂਗ ਬੀਤ ਗਏ, ਬੱਦਲਾਂ ਵਾਂਗ ਅਲੋਪ ਹੋ ਗਏ ਅਤੇ ਮੇਰੇ ਵਾਸਤੇ ਸਿਵਾਏ ਦੁਖਦਾਈ ਯਾਦਾਂ ਤੋਂ ਕੁਝ ਵੀ ਨਾ ਬਚਿਆ। ਜਿਸ ਨਜ਼ਰ ਨਾਲ ਮੈਂ ਕੁਦਰਤ ਵਿੱਚੋਂ ਕਾਦਰ ਦਾ ਜਲਵਾ ਵੇਖਦਾ ਸਾਂ, ਹੁਣ ਉੱਥੇ ਦੁੱਖਾਂ ਤੋਂ ਸਿਵਾਏ ਮੈਨੂੰ ਕੁਝ ਨਜ਼ਰ ਨਾ ਆਉਂਦਾ। ਖੂਬਸੂਰਤ ਦਿਨ ਅਤੇ ਰਾਤਾਂ ਮੇਰੇ ਲਈ ਡਰਾਉਣੀਆਂ ਅਤੇ ਭਿਆਨਕ ਬਣ ਗਈਆਂ ਸਨ। ਮੈਂ ਆਪਣੇ ਅੰਦਰ ਹੀ ਭਾਵਨਾ ਨੂੰ ਰੋਕ ਨਾ ਸਕਿਆ। ਤਾਂ ਹਫ਼ਤੇ ਦੇ ਅਖੀਰ ਵਿੱਚ ਮੈਂ ਅਸਨੂਰ ਨੂੰ ਬਾਗ ਵਿੱਚ ਮਿਲਣ ਲਈ ਬੁਲਾਇਆ। ਜਦੋਂ ਮੈਂ ਉਸ ਨੂੰ ਮਿਲਿਆ ਤਾਂ ਉਹ ਨਾ ਬੋਲੀ ਤੇ ਨਾ ਹੀ ਹਿੱਲੀ-ਜੁੱਲੀ। ਜਦ ਮੈਂ ਉਸ ਦੇ ਕੋਲ ਬੈਠਿਆ, ਉਸ ਇੱਕ ਪਲ ਮੇਰੇ ਵੱਲ ਦੇਖ ਕੇ ਡੂੰਘਾ ਹਉਕਾ ਭਰਿਆ। ਕੁਝ ਪਲ ਚੁੱਪ ਛਾਈ ਰਹੀ। ਫਿਰ ਉਹ ਮੇਰੇ ਵੱਲ ਮੁੜੀ ਅਤੇ ਕੰਬਦੇ ਹੋਏ ਹੱਥਾਂ ਨਾਲ ਮੇਰਾ ਹੱਥ ਫੜ ਕੇ ਨੀਮ ਬੇਹੋਸ਼ੀ ਜਿਹੀ ਹਾਲਤ ਵਿੱਚ ਆਵਾਜ਼ ਵਿੱਚ ਕਹਿਣ ਲੱਗੀ, "ਦੋਸਤ, ਮੇਰੇ ਵੱਲ ਵੇਖ, ਮੇਰੇ ਚਿਹਰੇ ਨੂੰ ਵੇਖ ਤੇ ਉਹ ਕੁਝ ਪੜ੍ਹ ਜੋ ਤੂੰ ਜਾਣਨਾ ਚਾਹੁੰਦਾ ਹੈਂ ਤੇ ਮੈਂ ਦੱਸ ਨਹੀਂ ਸਕਦੀ। ਮੇਰੇ ਵੱਲ ਵੇਖ, ਮੇਰੇ ਪਿਆਰੇ, ਮੇਰੇ ਵੱਲ ਵੇਖ, ਮੇਰੇ ਵੱਲ।" ਮੈਂ ਉਤਸੁਕਤਾ ਨਾਲ ਉਸ ਵੱਲ ਵੇਖਿਆ, ਪਰ ਉਸ ਦੀਆਂ ਉਹ ਅੱਖਾਂ ਜੋ ਕੁਝ ਦਿਨ ਪਹਿਲਾਂ ਮੁਸਕਰਾਉਂਦੇ ਹੋਠਾਂ ਨਾਲ ਹਰਕਤ ਕਰਦੀਆਂ ਸਨ, ਹੁਣ ਅੰਦਰ ਨੂੰ ਧਸੀਆਂ ਹੋਈਆਂ ਅਤੇ ਪਥਰਾ ਗਈਆਂ ਸਨ।
ਉਹ ਇੱਕਦਮ ਫਿਰ ਬੋਲੀ, "ਆਓ ਮੇਰੇ ਪਿਆਰੇ, ਆਉਣ ਵਾਲੇ ਭਿਆਨਕ ਭਵਿੱਖ ਬਾਰੇ ਵਿਚਾਰ ਕਰੀਏ। ਮੇਰੇ ਪਿਤਾ ਜੀ ਹੁਣੇ ਹੀ ਮੇਰੇ ਹੋਣ ਵਾਲੇ ਪਤੀ ਨੂੰ ਮਿਲਣ ਗਏ ਹਨ, ਜਿਸ ਨਾਲ ਮੈਂ ਸਾਰੀ ਉਮਰ ਨਰੜੀ ਜਾਣਾ ਹੈ। ਅੱਜ ਦੋਵੇਂ ਪਰਿਵਾਰ ਵਿਆਹ ਦੀ ਤਰੀਕ ਪੱਕੀ ਕਰਨਗੇ।" ਇਹ ਲਫ਼ਜ਼ ਸੁਣਦਿਆਂ ਹੀ ਮੈਂ ਮਹਿਸੂਸ ਕੀਤਾ ਕਿ ਜਿਵੇਂ ਅਪਾਰਮਤਾ ਦੇ ਕਾਲੇ ਪਰਛਾਵੇਂ ਸਾਡੇ ਪਿਆਰ ਨੂੰ ਪੁੰਗਰਨ ਤੋਂ ਪਹਿਲਾਂ ਹੀ ਖਾ ਗਏ ਹੋਣ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਉਹ ਫਿਰ ਬੋਲੀ, "ਮੇਰੇ ਪਿਆਰੇ, ਹੁਣ ਅਸੀਂ ਕੀ ਕਰਾਂਗੇ? ਅਸੀਂ ਕਿਵੇਂ ਵਿਛੜਾਂਗੇ ਅਤੇ ਕਦੋਂ ਮਿਲਾਂਗੇ? ਕੀ ਅਸੀਂ ਪਿਆਰ ਨੂੰ ਇੱਕ ਸੁਪਨਾ ਸਮਝ ਲਈਏ ਜੋ ਨੀਂਦ ਵਿੱਚ ਆਇਆ ਅਤੇ ਜਾਗਦਿਆਂ ਗਾਇਬ ਹੋ ਗਿਆ?" ਉਹ ਫਿਰ ਬੋਲੀ, "ਮੈਂ ਚਾਹੁੰਦੀ ਹਾਂ ਤੂੰ ਮੈਨੂੰ ਇਸ ਤਰ੍ਹਾਂ ਪਿਆਰ ਕਰੇਂ ਜਿਵੇਂ ਇੱਕ ਕਵੀ ਆਪਣੀ ਗ਼ਮਗੀਨ ਵਿਚਾਰਾਂ ਨੂੰ ਕਰਦਾ ਹੈ। ਮੇਰੀ ਇੱਛਾ ਹੈ ਕਿ ਤੂੰ ਹਮੇਸ਼ਾ ਮੇਰਾ ਸਾਥੀ ਬਣਿਆ ਰਹੇ।" ਮੈਂ ਉਸ ਨੂੰ ਧਰਵਾਸ ਦਿੰਦਿਆਂ ਕਿਹਾ, "ਮੈਂ ਉਸੇ ਤਰ੍ਹਾਂ ਕਰਾਂਗਾ ਜੋ ਤੂੰ ਕਿਹਾ ਅਤੇ ਮੇਰੀ ਰੂਹ ਤੇਰੀ ਰੂਹ ਵਿੱਚ ਸੁਰੱਖਿਅਤ ਜਗ੍ਹਾ ਬਣੇਗੀ।" ਕੁਝ ਦੇਰ ਬਾਅਦ ਅਸੀਂ ਉੱਠ ਖੜ੍ਹੇ ਹੋਏ ਅਤੇ ਜਿਉਂ ਹੀ ਮੈਂ ਅਸਨੂਰ ਨੂੰ ਬਾਗ਼ ਵਿੱਚੋਂ ਛੱਡ ਕੇ ਤੁਰਿਆ, ਮੈਨੂੰ ਲੱਗਿਆ ਜਿਵੇਂ ਮੇਰੇ ਹੱਥੋਂ ਕੁਝ ਖੁੱਸ ਗਿਆ ਹੋਵੇ। ਘਰ ਪਹੁੰਚ ਕੇ ਮੈਂ ਬਿਸਤਰੇ ਉੱਤੇ ਇੰਜ ਡਿੱਗਿਆ ਜਿਵੇਂ ਜ਼ਖ਼ਮੀ ਪੰਛੀ ਸ਼ਿਕਾਰੀ ਦੀ ਸੱਟ ਖਾ ਕੇ ਡਿੱਗਿਆ ਹੋਵੇ। ਅਸਨੂਰ ਦੇ ਕਹੇ ਸ਼ਬਦ ਮੇਰੇ ਕੰਨਾਂ ਵਿੱਚ ਗੂੰਜਣ ਲੱਗੇ। ਅਸਨੂਰ ਦੀ ਵਿਆਹੁਤਾ ਜ਼ਿੰਦਗੀ ਦੇ 3 ਸਾਲ ਬੀਤ ਗਏ, ਪਰ ਉਹਨਾਂ ਦੇ ਘਰ ਅਜੇ ਕੋਈ ਬੱਚਾ ਨਹੀਂ ਸੀ ਹੋਇਆ ਜੋ ਮੈਨੂੰ ਉਸ ਦੇ ਪਤੀ ਨਾਲ ਜੋੜੀ ਰੱਖਦਾ। ਜਿਸ ਤਰ੍ਹਾਂ ਬੁਲਬੁਲ ਪਿੰਜਰੇ ਵਿੱਚ ਆਪਣਾ ਘੋਂਸਲਾ ਨਹੀਂ ਬਣਾਉਂਦੀ ਤਾਂ ਜੋ ਉਸ ਦੇ ਬੱਚੇ ਗੁਲਾਮ ਨਾ ਹੋਣ, ਇਸੇ ਤਰ੍ਹਾਂ ਅਸਨੂਰ ਵੀ ਦੁੱਖਾਂ ਦੀ ਕੈਦਣ ਸੀ ਤੇ ਖ਼ੁਦਾ ਦੀ ਇੱਛਾ ਵੀ ਇਹੀ ਸੀ ਕਿ ਇੱਕ ਹੋਰ ਕੈਦੀ ਪੈਦਾ ਨਾ ਹੋਵੇ ਜੋ ਉਸ ਦੇ ਦੁੱਖਾਂ ਦਾ ਸਾਥੀ ਬਣੇ। ਅਸਨੂਰ ਦੇ ਖੂਬਸੂਰਤ ਘਰ ਵਿੱਚ ਪਿਆਰ ਤੇ ਦਇਆ ਭਾਵਨਾ ਦਾ ਨਾਂ ਵੀ ਨਹੀਂ ਸੀ। ਫਿਰ ਵੀ ਉਹ ਪਰਮਾਤਮਾ ਅੱਗੇ ਬੱਚੇ ਲਈ ਅਰਦਾਸ ਕਰਦੀ ਰਹਿੰਦੀ। ਅਖੀਰ ਪਰਮਾਤਮਾ ਨੇ ਉਸ ਦੀ ਸੁਣ ਹੀ ਲਈ। ਅਸਨੂਰ ਨੇ ਪਰਮਾਤਮਾ ਦਾ ਅਨਮੋਲ ਤੋਹਫ਼ਾ ਲੈਣ ਲਈ ਆਪਣੀਆਂ ਬਾਹਾਂ ਫੈਲਾ ਦਿੱਤੀਆਂ। ਉਹ ਦਿਨ ਗਿਣਨ ਲੱਗੀ ਤੇ ਉਸ ਵਕਤ ਦਾ ਇੰਤਜ਼ਾਰ ਕਰਨ ਲੱਗੀ ਜਦੋਂ ਖ਼ੁਦਾ ਦਾ ਮਿੱਠਾ ਤੋਹਫ਼ਾ, ਉਸ ਦੇ ਬੱਚੇ ਦੀ ਆਵਾਜ਼ ਉਸ ਦੇ ਕੰਨਾਂ ਵਿੱਚ ਪਵੇਗੀ। ਉਹ ਸਮਾਂ ਵੀ ਆਇਆ ਜਦੋਂ ਪ੍ਰਭਾਤ ਵੇਲੇ ਅਸਨੂਰ ਨੇ ਬੇਟੇ ਨੂੰ ਜਨਮ ਦਿੱਤਾ। ਘਰ ਵਿੱਚ ਹਰ ਪਾਸੇ ਮੁਸਕਰਾਉਂਦੇ ਹੋਏ ਚਿਹਰੇ ਦਿਖ ਰਹੇ ਸਨ, ਪਰ ਬੱਚੇ ਦੀ ਹਾਲਤ ਕੁਝ ਨਾਜ਼ੁਕ ਸੀ। ਸੂਰਜ ਚੜ੍ਹਦਿਆਂ ਹੀ ਅਸਨੂਰ ਨੇ ਬੱਚੇ ਨੂੰ ਚੁੱਕ ਕੇ ਜਦੋਂ ਛਾਤੀ ਨਾਲ ਲਾਇਆ ਤਾਂ ਬੱਚੇ ਨੇ ਪਹਿਲੀ ਵਾਰ ਅੱਖਾਂ ਖੋਲ੍ਹੀਆਂ ਅਤੇ ਆਪਣੀ ਮਾਂ ਵੱਲ ਵੇਖਿਆ।
ਫਿਰ ਉਹ ਕੰਬਿਆ ਤੇ ਅੱਖਾਂ ਬੰਦ ਕਰ ਲਈਆਂ। ਡਾਕਟਰ ਬੱਚੇ ਨੂੰ ਅਸਨੂਰ ਦੀਆਂ ਬਾਹਾਂ ਵਿੱਚੋਂ ਚੁੱਕਦਿਆਂ ਬੋਲਿਆ, "ਬੱਚਾ ਗੁਜ਼ਰ ਚੁੱਕਿਆ ਸੀ। ਉਹ ਪ੍ਰਭਾਤ ਵੇਲੇ ਪੈਦਾ ਹੋਇਆ ਅਤੇ ਸੂਰਜ ਚੜ੍ਹਨ ਤੱਕ ਚੱਲ ਵਸਿਆ। ਉਹ ਇੱਕ ਵਿਚਾਰ ਵਾਂਗ ਪੈਦਾ ਹੋਇਆ ਅਤੇ ਪਰਛਾਵੇਂ ਵਾਂਗ ਅਲੋਪ ਹੋ ਗਿਆ। ਉਹ ਆਪਣੀ ਮਾਂ ਨੂੰ ਤਸੱਲੀ ਦੇ ਸੁੱਖ ਦੇਣ ਲਈ ਜਿੰਦਾ ਨਾ ਰਹਿ ਸਕਿਆ।" ਡਾਕਟਰ ਦੀ ਗੱਲ ਸੁਣਦਿਆਂ ਹੀ ਅਸਨੂਰ ਚੀਕੀ, "ਮੈਨੂੰ ਮੇਰਾ ਬੱਚਾ ਦਿਓ, ਮੈਂ ਉਸ ਨੂੰ ਗਲੇ ਲਾ ਲਵਾਂ। ਮੈਨੂੰ ਮੇਰਾ ਬੱਚਾ ਦਿਓ, ਮਰੇ ਹੋਏ ਬੱਚੇ ਦਾ ਮੂੰਹ ਵੇਖ ਲਵਾਂ ਮੈਂ।" ਉਹ ਉੱਚੀ-ਉੱਚੀ ਰੌਲਾ ਪਾ ਰਹੀ ਸੀ। ਡਾਕਟਰ ਨੇ ਮਰਿਆ ਹੋਇਆ ਬੱਚਾ ਚੁੱਕਿਆ ਅਤੇ ਅਸਨੂਰ ਦੀਆਂ ਬਾਹਾਂ ਵਿੱਚ ਰੱਖ ਦਿੱਤਾ। ਉਸ ਨੇ ਬੱਚੇ ਨੂੰ ਗਲ ਨਾਲ ਲਾਇਆ ਤੇ ਕਹਿਣ ਲੱਗੀ, "ਮੇਰੇ ਬੱਚੇ, ਤੂੰ ਮੈਨੂੰ ਲਿਜਾਣ ਲਈ ਆਇਆ ਹੈ ਨਾ? ਮੇਰੇ ਬੇਟੇ, ਮੈਨੂੰ ਲੈ ਚੱਲ।" ਕਹਿੰਦੀ-ਕਹਿੰਦੀ ਅਸਨੂਰ ਨੇ ਵੀ ਜ਼ਿੰਦਗੀ ਨਾਲੋਂ ਨਾਤਾ ਤੋੜ ਲਿਆ। ਡਾਕਟਰ ਅੱਖਾਂ ਵਿੱਚੋਂ ਹੰਝੂ ਲਈ ਕਮਰੇ ਚੋਂ ਬਾਹਰ ਚਲਾ ਗਿਆ ਅਤੇ ਉਸਦੇ ਪਤੀ ਦੇ ਮੂੰਹੋਂ ਇੱਕ ਸ਼ਬਦ ਨਾ ਨਿਕਲਿਆ ਤੇ ਨਾ ਹੀ ਅੱਖਾਂ ਵਿੱਚੋਂ ਹੰਝੂ। ਅਗਲੇ ਦਿਨ ਇੱਕ ਹੀ ਕਫਨ ਵਿੱਚ ਦੋ ਲਾਸ਼ਾਂ ਲਿਜਾਈਆਂ ਗਈਆਂ ਅਤੇ ਮੈਂ ਵੀ ਹੋਰ ਲੋਕਾਂ ਦੀ ਭੀੜ ਦੇ ਨਾਲ-ਨਾਲ ਅਸਨੂਰ ਅਤੇ ਬੱਚੇ ਦੀ ਆਖਰੀ ਯਾਤਰਾ ਵਿੱਚ ਹੰਝੂ ਵਹਾਉਂਦਾ ਨਾਲ ਜਾ ਰਿਹਾ ਸੀ। ਜਦੋਂ ਆਖਰੀ ਵਿਦਾਈ ਹੋਈ, ਮੈਂ ਵੀ ਇੱਕ ਪਾਸੇ ਇਕੱਲਾ ਖੜ੍ਹਾ ਸਾਂ। ਕੋਈ ਮੈਨੂੰ ਧੀਰਜ ਦੇਣ ਨਾ ਆਇਆ, ਜਿਵੇਂ ਅਸਨੂਰ ਤੇ ਬੱਚੇ ਨਾਲ ਮੇਰਾ ਕੋਈ ਵਾਸਤਾ ਵੀ ਨਾ ਹੋਵੇ। ਇਹ ਕਹਾਣੀ ਲੇਖਕ ਪਰਵਿੰਦਰ ਸਿੰਘ ਜੀ ਜਿਸ ਨੂੰ ਲਿਖਿਆ ਹੈ, ਬਹੁਤ ਹੀ ਭਾਵੁਕ ਕਹਾਣੀ ਹੈ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸ ਨੂੰ ਸਮਝ ਕੇ ਤੁਸੀਂ ਵੀ ਆਪਣੇ ਇਸ ਬਾਰੇ ਜ਼ਰੂਰ ਕਮੈਂਟ ਲਿਖੋ ਜੀ। ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਸੁਣਨ ਲਈ ਧੰਨਵਾਦ ਜੀ।